ਆ ਲੋ ਜੀ, ਅੱਠ ਬੁਰਜੀ ਦੇ ਮੁੰਡਿਆਂ ਨੂੰ ਨਹੀਂ ਸ਼ੌਂਕ ਆ, ਅੱਠ ਬੁਰਜੀ ਦੇ ਬਾਪੂਆਂ ਨੂੰ ਸ਼ੌਂਕ ਆ। ਲੋ ਜੀ, ਫਾਈਨਲੀ ਸੁਹਾਗੇ ਦੀ ਤਿਆਰੀ ਹੈ ਗਰਾਊਂਡ ਦੀ। ਰਾਤ ਦਸ ਵੱਜ ਗਏ ਸੀ। ਆ ਲੋ, ਜਮਾ ਹੀ ਭੁਰ ਗਈ। ਲੋ ਜੀ, ਹਾਈ ਸਕੂਲ ਦਾ ਗਰਾਊਂਡ, ਸਕੂਲ ਲੱਗਿਆ ਹੋਇਆ। ਪ੍ਰਿੰਸੀਪਲ ਬਹੁਤ ਚੰਗਾ ਆਇਆ ਸੀ ਸਵੇਰੇ ਸਾਡੇ ਕੋਲ। ਲੋ ਜੀ, ਇਹ ਰਾਣੇ ਦੇ ਫਾਦਰ ਸਾਹਿਬ ਲੱਗੇ ਨੇ। ਤੇ ਰਾਤੀ ਦਸ ਵੱਜ ਗਏ ਸੀਗੇ ਕੰਪਿਊਟਰ ਦੇ। ਬਹੁਤ ਵਧੀਆ ਗਰਾਊਂਡ ਬਣ ਜਾਣਾ ਜੀ। ਆਹ ਵੇਖੋ, ਜਮਾਂ ਬਰੀਕ ਹੋ ਗਈ। ਭਾਜੀ, ਚੰਗਾ ਹੀ ਮੀਂਹ ਚ ਪਾਣੀ ਚਾਹੀਦਾ। ਵੇਖੋ ਉੱਤੇ ਹੁਣ ਤੁਸੀਂ, ਹੁਣ ਦੇਖੋ। ਉਹ ਪੈ ਉਹ ਸਹੀ ਰਹੂਗੀ, ਟੂਬ ਸਹੀ ਰਹੂਗੀ, ਪਾ ਕੇ ਤੇ ਛੱਡ ਦਾਂਗੇ ਪਾਣੀ। ਡਾਕਟਰ ਸੋਮਦੀਪ ਭਾਜੀ। ਆਹ ਵੇਖੋ ਜੀ ਪੈਰਾਂ ਦੇ ਨਿਸ਼ਾਨ। ਅੱਠ ਬੁਰਜੀ ਦੇ ਮੁੰਡਿਆਂ ਨੂੰ ਨਹੀਂ ਸ਼ੌਂਕ ਜੀ, ਅੱਠ ਬੁਰਜੀ ਦੇ ਬਜ਼ੁਰਗਾਂ ਨੂੰ ਵੀ ਬੜਾ ਸ਼ੌਂਕ ਆ ਕ੍ਰਿਕਟ ਦਾ। ਰਾਣੇ ਦਾ ਫਾਦਰ ਕਹਿੰਦਾ ਵੀ ਮੈਂ ਜਾਣਾ ਸੁਹਾਗਾ ਮਾਰ ਕੇ ਆਉਣਾ, ਤੈਨੂੰ ਇੱਕ ਨੰਬਰ ਗਰਾਊਂਡ ਬਣਾ ਕੇ ਦਿਖਾਉਣਾ।
ਲੋ ਜੀ, ਦੋ ਜਣੇ ਹੀ ਆਏ ਆ ਅਸੀਂ, ਹੋਰ ਕੋਈ ਨਹੀਂ ਆਇਆ ਗਰਾਊਂਡ 'ਤੇ। ਲੋ ਜੀ, ਗਰਾਊਂਡ ਦਾ ਕੰਮ ਫਾਈਨਲ ਸਟੇਜ ਤੇ ਪਹੁੰਚ ਗਿਆ। ਮਿੱਟੀ ਚੜਾਤੀ ਜੀ ਜਿੰਨੀ ਵਧੀ ਸੀ। ਆਹ ਥੋੜੇ ਜਿਹੇ ਹੁਣ ਫੱਟੀ ਸੁਹਾਗਾ ਵੱਜੂ ਇੱਥੇ, ਫੱਟੀ ਕਰਾਇਆ ਉਹ ਲਾ ਕੇ ਤੇ ਫਿਰ ਸਾਡਾ ਕੰਮ ਨਿਬੜ ਗਿਆ। ਆਹ ਗਰਮ ਹੋ ਗਿਆ ਸੀਗਾ ਤੇ ਹਵਾ ਹੁਵਾ ਲਵਾਤੀ ਇਹਨੂੰ। ਹੁਣ ਹੁਣ ਰਹਿ ਗਿਆ ਜੀ ਲਾਸਟ ਕੰਮ ਪਾਣੀ ਦਾ। ਪਾਣੀ ਦਾ ਇੱਥੇ ਛੱਡਾਂਗੇ ਭਰ ਕੇ, ਫਿਰ ਜਦੋਂ ਪਾਣੀ ਜੀਰ ਜੂਗਾ ਇੱਕ ਵਾਰੀ ਫੇਰ ਪਾਣੀ ਛੱਡ ਕੇ ਤੇ ਉਸ ਤੋਂ ਬਾਅਦ ਗਰਾਊਂਡ ਬਿਲਕੁਲ ਤਿਆਰ। ਬੰਨਿਆਂ ਤੇ ਅਸੀਂ ਲਾ ਦੇਣਾ ਹੈ ਜੀ, ਖੰਭੇ ਗੱਡ ਦੇਣੇ ਆ, ਫਿਰ ਉੱਤੇ ਮਾਰ ਦਾਂਗੇ ਰੰਗ ਵੀ ਬਾਉਂਡਰੀ ਵਧੀਆ ਸੋਹਣੀ ਲੱਗੇ। ਕੰਮ ਸਾਰਾ ਇੱਕ ਨੰਬਰ ਹੀ ਕਰਨਾ ਹੁਣ ਅਸੀਂ ਵੀ। ਇੱਕ ਵਾਰੀ ਰੀਝ ਲਾ ਹੀ ਦਿੱਤੀ ਸਾਰੀ ਜੀ ਤੇ ਹੁਣ ਬਸ ਥੋੜਾ ਜਿਹਾ ਸਾਡਾ ਉਹ ਗੁੱਠਾਈਆਂ ਚੋਂ ਰਹਿ ਗਿਆ ਕੰਮ। ਆਹ ਜਿਹੜਾ ਮਾੜਾ ਜਿਹਾ ਇਹ ਕਰਵਾ ਕੇ ਤੇ ਨੱਕੀ ਕਰ ਦੇਣਾ ਜੀ। ਲਓ ਜੀ, ਉਹ ਆ ਗਿਆ ਜੀ ਡੰਪਰ ਵਾਲਾ। ਫੇਰ ਤੁਹਾਨੂੰ ਦਿਖਾਵਾਂਗੇ ਲਾਸਟ ਦੇ ਵਿੱਚ ਵੀ ਗਰਾਊਂਡ ਦੀ ਰਿਪੋਰਟ ਦਿਆਂਗੇ ਵੀ ਕਿਹੋ ਜਿਹਾ ਰਿਹਾ ਹਾਈ ਸਕੂਲ Rania ਦਾ ਗਰਾਊਂਡ।